ਦੇ ਦਾ ਜ਼ੋਰ ਉਹ ਹੀ ਤਸ਼ੱਦਦ ਉਹ ਹੀ ਜਲਵਾ ਦੁਆਰਾ ਪੰਜਾਬ ਵਿਚ ਫੇਰ ਸ਼ੁਰੂ ਹੋ ਗਿਆ ਹਾ ਪਿਛਲੇ 1.5 ਸਾਲੇ ਵਿੱਚ ਪੰਜਾਬ ਦੇ ਅੰਦਰ 47 ਗੁੰਡੇ ਝੂਠੇ ਪੁਰਸਕਾਰਾਂ ਵਿੱਚ ਮਾਰੇ ਜਾ ਚੁੱਕੇ ਆ ਤੇ ਸੰਕੜੇ ਨੌਜਵਾਨ ਉਹ ਨੇ ਜਿਨ੍ਹਾਂ ਦੇ ਲੱਤਾਂ ਵਾਹਾਂ ਦੇ ਵਿੱਚ ਗੋਲੀਆਂ ਮਾਰਨ ਜਾ ਚੁੱਕੀਆਂ ਨੇ ਸੋਚਣ ਦੀ ਲੋੜ ਹੈ ਇਹ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ ਜਾਂ ਨੌਜਵਾਨੀ ਬੈਠੀ ਆ ਵੀ ਸਾਡਾ ਨੰਬਰ ਨਹੀਂ ਆਉਣਾ ਇਹ ਵਾਰੀ ਸਾਡੀ ਆਉਣੀ ਆ ਯਾਦ ਰੱਖਿਓ ਕਿਉਂ ਕਿ 80 90 ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਹੈ ਦੂਸਰੇ ਮਕਾਮਾਂ ਕੋਨਾ ਵੇਰਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਵੇ ਐਸਐਸਪੀ ਰਿਟਾਇਰ ਹੋ ਰਹੇ ਨੇ ਡੀਆਈਜੀ ਆਈਜੀ ਰਿਟਾਇਰ ਹੋ ਰਹੇ ਨੇ ਨੌਜਵਾਨਾਂ ਦੇ ਠੁੱਠੇ ਮੁਕਾਬਲੇ ਕਰਕੇ ਅੱਜ ਵੀ ਹੋਰੀ ਦਾੜ ਫਿਰ ਸ਼ੁਰੂ ਹੋ ਚੁੱਕੀ ਹੈ ਜਿਹੜਾ ਜਿੰਨੇ ਬੰਦੇ ਮਾਰੂਗਾ ਕੋਨ ਮੋਨੇ ਨਾ ਮਿਲਣਗੇ ਜਿੱਤੇ ਪਟਿਆਲੇ ਦੇ ਵਿੱਚ ਨੌਜਵਾਨ ਦਾ ਕਤਲ ਹੁੰਦਾ ਪੰਜਾਬ ਦਾ ਮੁੱਖ ਮੰਤਰੀ ਆਦੀ ਨੂੰ ਬੜੇ ਚਾਮਾ ਨਾਲ ਤੁਸੀਂ ਮੁੱਖ ਮੰਤਰੀ ਬਣਾਇਆ ਸੀ। ਸ਼ਰੀਰ ਕਰਕੇ ਵਧਾਈ ਦਿੰਦਾ। ਤੇ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਡੀਜੀਪੀ ਵਧਾਈ ਦਿੰਦਾ। ਉਹਨਾਂ ਨੂੰ ਡੀਜੀਪੀ ਦੇ ਸਕਾ ਨਾਲ ਸਨਮਾਨਿਤ ਕੀਤਾ ਜਾਂਦਾ। ਜਿਹੜੇ ਇੱਕ ਸੱਤਿਆਂ ਚ ਮੁੰਡਿਆਂ ਨੂੰ ਮਾਰ ਰਹੇ ਨੇ ਉਹਨਾਂ ਦਾ ਨਾਮ ਰਿਕਮੈਂਡ ਕਰਕੇ ਸਪਾਰਸ਼ ਕਰਕੇ ਰਾਸ਼ਟਰਪਤੀ ਅਵਾਦ ਲਈ ਭੇਜਿਆ ਜਾਂਦਾ। ਕਿ ਇਹਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ ਕਿਉਂਕਿ ਸਭ ਤੋਂ ਮੁਫਤ ਮੁੰਡੇ ਮਾਰ ਰਿਹਾ। ਜੋ ਭਾਵੇਂ ਤੰਗ ਮੁੰਡੇ ਪੀੜੀ ਪੀੜਾ ਯੂਪੀ ਦੇ ਅੰਦਰ ਜਾ ਕੇ ਮਾਰਦੇ ਡੇਰਾ ਬਾਬਾ ਨਾਲ ਕਿ ਤੋਂ। ਅਸੀਂ ਉਹ ਪ੍ਰਾਰਥਨਾ ਗੱਲ ਕੀਤੀ ਵੀ ਤੁਸੀਂ ਸਾਹਮਣੇ ਆਓ। ਅਸੀਂ ਤੁਹਾਡੀ ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ ਪੁੱਤ ਮੇਰਾ ਇੱਕੋ ਹੀ ਮੁੰਡਾ ਸੀ ਪੁਲਿਸ ਨੇ ਮਾਰਤਾ। ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ ਤੇ ਸਾਨੂੰ ਪੁਲਿਸ ਧਮਕਾ ਰਹੀ ਆ ਕਿ ਜੇ ਤੁਸੀਂ ਆਵਾਜ਼ ਚੱਕੀ ਕਿਸੇ ਕੋਰਟ ਸਿਹਰੀ ਦੇ ਵਿੱਚ ਤੇ ਕਿਸੇ মিডিਆ 'ਚ ਤੇ ਕਿਸੇ ਲੋਕਾਂ ਕੋਲ